ਜੀ ਹਾਂ, ਪੰਜਾਬ ਵਿੱਚ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ। ਜਾਣਕਾਰੀ ਮੁਤਾਬਕ ਤੜਕਸਾਰ ਟਰੈਕਟਰ ਟਰਾਲੀ ਤੇ ਕਣਕ ਦੇ ਨਾੜ ਨੂੰ ਲੱਦ ਕੇ ਜਾ ਰਹੇ ਕਿਸਾਨ ਦੀ ਟਰਾਲੀ ਖੌਫਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਰਸਤੇ 'ਚ ਬਿਜਲੀ ਦੀਆਂ ਤਾਰਾਂ ਦਾ ਸਪਾਰਕ ਹੋ ਗਿਆ, ਜਿਸ ਕਾਰਨ ਟਰਾਲੀ 'ਚ ਲੱਦੇ ਨਾੜ ਨੂੰ ਅੱਗ ਚੜ੍ਹ ਗਈ। ਦੇਖਦੇ ਹੀ ਦੇਖਦੇ ਟਰਾਲੀ 'ਚ ਭਰਿਆ ਸਾਰਾ ਨਾੜ ਅੱਗ ਦੀ ਚਪੇਟ 'ਚ ਆ ਗਿਆ। ਸਾਰਾ ਨਾੜ ਸੜ ਕੇ ਸੁਆਹ ਹੋ ਗਿਆ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਮੌਕੇ ਤੇ ਹਾਹਾਕਾਰ ਮਚ ਗਈ। ਵੱਡੀ ਗਿਣਤੀ 'ਚ ਆਲੇ ਦੁਆਲੇ ਦੇ ਲੋਕ ਮੌਕੇ ਤੇ ਇਕੱਠੇ ਹੋ ਗਏ। ਅੱਗ ਵਧਦੀ ਦੇਖ ਫਾਇਰ ਬ੍ਰਿਗੇਡ ਦੀ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ। ਫਾਇਰ ਬ੍ਰਿਗੇਡ ਦੀ ਟੀਮ ਦੀ ਮਦਦ ਨਾਲ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਹੈ। ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ, ਪਰ ਇਸ ਹਾਦਸੇ 'ਚ ਕਿਸਾਨ ਦੀ ਟਰਾਲੀ ਅਤੇ ਕਣਕ ਦੇ ਨਾੜ ਦੇ ਨਾਲ-ਨਾਲ ਬਿਜਲੀ ਦੇ ਟਰਾਂਸਫਾਰਮ ਦਾ ਵੱਡਾ ਨੁਕਸਾਨ ਹੋਇਆ ਹੈ।
ਇਹ ਟਰਾਲੀ ਭਰੀ ਸੀ ਤੂੜੀ ਦੇ ਗੱਠਾਂ ਦੀ। ਇਹ ਖਨੌਰ ਰੋਡ ਤੋਂ ਆ ਰਹੀ ਸੀਗੀ, ਤਾਂ ਰਸਤੇ ਦੇ ਵਿੱਚ ਤਾਰਾਂ ਦਾ ਸਪਾਰਕ ਹੋਣ ਕਰਕੇ ਉਸ ਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਕਰਕੇ ਉਸ ਦਾ ਕਾਫੀ ਨੁਕਸਾਨ ਹੋ ਗਿਆ ਤੇ ਲਵੇ ਹਸਪੀਟਲ ਵੀ ਸੀਗਾ, ਉਸ ਕਰਕੇ ਅੱਗ ਬਹੁਤ ਭੜਕੀ ਹੋਈ ਸੀਗੀ। ਫਿਰ ਇੱਥੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਆ ਨਾ, ਆੜ੍ਹਤੀਆਂ ਵੱਲੋਂ ਦਾਨ ਕੀਤੀ ਹੋਈ ਹੈ ਕਲੱਬ ਨੂੰ, ਉਸ ਨੂੰ ਸਮੇਂ 'ਤੇ ਪਹੁੰਚਣ ਕਰਕੇ ਅੱਗ 'ਤੇ ਕਾਬੂ ਪਾਇਆ ਗਿਆ ਜੀ ਤੇ ਉਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਤ ਰਹਿ ਗਈ, ਪਰ ਜੋ ਨੁਕਸਾਨ ਹੋਇਆ ਉਹ ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਜੀ ਟਰਾਲੀ ਦਾ ਕਾਫੀ ਨੁਕਸਾਨ ਹੋ ਗਿਆ ਜੀ ਤੇ ਟਾਇਰ ਮੱਚ ਗਏ ਉਹਨਾਂ ਦੇ ਚਾਰੇ ਤੇ ਬਾਕੀ ਜੋ ਮਾਲ ਸੀ ਉਹ ਵੀ ਨੁਕਸਾਨਿਆ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਵੀ ਜਾਨੀ ਜਿਹੜਾ ਨੁਕਸਾਨ ਆ ਉਸ ਤੋਂ ਬਚਤ ਰਹਿ ਗਈ।
ਅਸੀਂ ਤਾਂ ਇਹੀ ਕਹਿੰਦੇ ਹਾਂ ਭਾਈ ਅੱਗੇ ਵਾਸਤੇ ਵੀ ਜਿਹੜੀ ਅੱਗ ਦੀ ਘਟਨਾ ਹੁੰਦੀ ਹੈ ਵੀ ਇਹ ਹੋਣੀ ਨਹੀਂ ਚਾਹੀਦੀ। ਬਾਕੀ ਜੇ ਹੋ ਵੀ ਜਾਵੇ ਤਾਂ ਕੋਈ ਨਾ ਕੋਈ ਫਾਇਰ ਬ੍ਰਿਗੇਡ ਮੌਕੇ 'ਤੇ ਜਾ ਕੇ ਜਿਹੜੀ ਕੰਮ ਕਰਦੀ ਹੈ, ਉਹ ਸਾਨੂੰ ਮਿਲਣੀ ਚਾਹੀਦੀ ਹੈ। ਇੱਕ ਹੋਰ, ਇੱਕ ਤਾਂ ਹੈਗੀ ਕਲੱਬ ਵੱਲੋਂ ਵੀ, ਇੱਕ ਹੋਰ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਕਿ ਵੱਡੀ ਘਟਨਾ ਹੋਣ 'ਤੇ ਬਚਾਓ ਹੋ ਜੇ।
ਇਹ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਦਿੜਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਵੇਰ ਦੇ ਸਮੇਂ ਇਹ ਵੱਡਾ ਮੰਦਭਾਗਾ ਹਾਦਸਾ ਹੋਇਆ ਹੈ, ਪਰ ਇਸ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।